ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੇ ਆਪਣੇ ਨਵਰੀਤ ਗਿਰਧਰ। ਮੇਰਾ ਅੱਜ ਦਾ ਇਹ ਵਲੌਗ ਛੋਟਾ ਜਿਹਾ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤਾਂ ਅੱਜ ਮੇਰੇ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਹਲਕੇ ਫੁਲਕੇ ਛੋਟੇ ਛੋਟੇ ਕਲਿੱਪ ਆਪਦੇ ਡੇਲੀ ਰੂਟੀਨ ਦੇ ਜੋ ਹੈਗੇ ਨੇ ਆਪਾਂ ਸ਼ੇਅਰ ਜ਼ਰੂਰ ਕਰਾਂਗੇ। ਹੁਣ ਟਾਈਮ ਹੋ ਗਿਆ ਗਾ ਨੌਂ ਵਜੇ ਚ ਦਸ ਮਿੰਟ ਰਹਿ ਗਏ ਨੇ। ਮੇਰੇ ਪਲੇਵੇ ਵਾਲੇ ਬੱਚੇ ਆਉਣ ਵਾਲੇ ਨੇ, ਫੈਮਿਲੀ ਮੇਰੀ ਚਲੀ ਗਈ ਆ, ਹਸਬੈਂਡ ਜੀ ਆਫਿਸ ਚਲੇ ਗਏ ਨੇ, ਬੇਟੀ ਸਕੂਲ ਚਲੀ ਗਈ ਹੈ, ਰੈਡੀ ਕਰਕੇ ਉਹਨੂੰ ਭੇਜਤਾ ਸੀਗਾ। ਤੇ ਮੈਂ ਹੁਣ ਆਪਦਾ ਨਾਸ਼ਤਾ ਵਗੈਰਾ ਕਰਕੇ ਹੋ ਗਿਆ ਫ੍ਰੀ, ਤੇ ਹੁਣ ਮੈਂ ਆਪਦੇ ਬੱਚਿਆਂ ਦੀ ਵੇਟ ਕਰ ਰਹੇ ਆ। ਤੇ ਨਾਲ ਨਾਲ ਮੈਂ ਤੁਹਾਡੇ ਨਾਲ ਆਪਦਾ ਅੱਜ ਦਾ ਜੋ ਵੀ ਬਲੌਗ ਹੈਗਾ ਤਾਂ ਮੈਂ ਜ਼ਰੂਰ ਸ਼ੇਅਰ ਕਰੂੰ। ਤਾਂ ਰਿਕੁਐਸਟ ਹੈਗੀ, ਇੱਕ ਮੋਟੀਵੇਸ਼ਨ ਮਿਲਦਾ, ਇੱਕ ਹੋਪ ਮਿਲਦੀ ਹੈਗੀ ਅੱਗੇ ਵਧਣ ਦਾ, ਇੱਕ ਗੁੱਡ ਪਾਥ ਮਿਲਦਾਗਾ ਜਦੋਂ ਕੋਈ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਦਾ। ਤੋ dear friends, subscribe my YouTube channel Berozgar vlogger, ਤਾਂ ਮੇਰੇ ਬਲੌਗ ਨਾਲ ਜੁੜੇ ਰਹਿਣਾ, ਠੀਕ ਹੈ ਜੀ। ਤੇ ਦੇਖਦੇ ਅੱਜ ਕੀ ਕਰਨਾ, ਆਂਟੀ ਦੀ ਵੇਟ ਹੋਊਗੀ। ਪਲੇਵੇ ਦੇ ਬੱਚਿਆਂ ਨੂੰ ਪੜ੍ਹਾਉਣ ਤੋਂ ਬਾਅਦ ਅੱਜ ਫਿਰ ਸਫਾਈ ਕਰਨੀ ਆ, ਉਸ ਤੋਂ ਬਾਅਦ ਦੇਖਦੇ ਆ ਮਾਰਕੀਟ ਜਾਣਾ, ਬੇਟੀ ਨੂੰ ਲੈਣ ਜਾਣਾ ਜਾਂ ਹਸਬੈਂਡ ਲੈਣ ਜਾਣਗੇ, ਠੀਕ ਹੈ। ਇਹ ਬੈਠਾ ਹੋਇਆ, ਖਾਣਾ ਨਾਸ਼ਤਾ ਕਰ ਲਿਆ ਇਹਨੇ, ਖਾ ਲਿਆ ਖਾਣਾ, ਤੇ ਇਹਨੂੰ ਪਤਾ ਕਿ ਮੰਮਾ ਨੇ ਹੁਣ ਬੱਚੇ ਪੜ੍ਹਾਉਣੇ ਆ, ਤੇ ਇਹ ਬਸ ਹੁਣ ਇਦਾਂ ਹੀ ਬੈਠਾ ਰਹੂਗਾ ਜਾਂ ਇਹ ਸੋ ਜਾਊਗਾ। ਤਾਂ ਚਲੋ ਅੱਜ ਦਾ ਬਲੌਗ ਤੁਹਾਡੇ ਨਾਲ ਸ਼ੇਅਰ ਕਰਦੇ, ਮੇਰੇ ਬਲੌਗ ਨਾਲ ਜੁੜੇ ਰਹਿਣਾ, ਠੀਕ ਹੈ ਜੀ। ਇੰਸਟਾਗ੍ਰਾਮ ਤੇ ਮੇਰੇ ਪੇਜ ਨੂੰ ਫੋਲੋ ਕਰ ਲਓ, ਰੀਤ ਗਿਰਧਰ ਅਫੀਸ਼ੀਅਲ ਇੱਕ ਚਾਰ ਤਿੰਨ, ਤੇ YouTube channel ਹੈਗਾ ਆਪਣਾ Berozgar vlogger, ਇਹਨੂੰ ਸਬਸਕ੍ਰਾਈਬ ਕਰ ਲਓ। ਆਪਣੇ ਵਧੀਆ ਸਬਸਕ੍ਰਾਈਬ ਬਣ ਰਹੇ ਨੇ, ਅੱਛੀ ਚੀਜ਼ ਪਾਵਾਂਗੇ ਤਾਂ ਡੈਫੀਨੇਟਲੀ ਬਣਨਗੇ। ਡੇਲੀ ਰੂਟੀਨ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਆਪਾਂ, ਜਿਵੇਂ ਆਪਾਂ ਨੂੰ ਉੱਥੇ ਪਿਆਰ ਦਿੱਤਾ ਆਪਾਂ ਨੂੰ ਇੱਥੇ ਵੀ ਤੁਸੀਂ ਪਿਆਰ ਦੇਣਾ। ਹਾਂਜੀ, ਆਪਾਂ ਪਲੇਵੇ ਵਾਲੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਅੱਜ ਕੋਈ ਜ਼ਿਆਦਾ ਨਹੀਂ ਆਏ ਬੱਚੇ, ਤੇ ਬਸ ਲਗਭਗ ਇਹਨਾਂ ਦਾ ਕੰਮ ਖਤਮ ਹੈਗਾ। ਇਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਘਰ ਦਾ ਕੰਮ, ਸੈਟਿੰਗ ਸਾਰੀ, ਖਲਾਰਾ ਬਹੁਤ ਪਿਆ ਗਾ। ਤੇ ਉਸ ਤੋਂ ਅੱਜ ਮੌਸਮ ਬਹੁਤ ਸੋਹਣਾ ਬਾਹਰ ਮੁਕਤਸਰ ਦੇ ਵਿੱਚ, ਕੱਲ੍ਹ ਦਾ ਬਸ ਹਲਕਾ ਜਿਹਾ ਬਾਰਿਸ਼ ਆਈ ਸੀਗੀ ਤੇ ਜ਼ਿਆਦਾ ਬਾਰਿਸ਼ ਨਹੀਂ ਆਏਗੀ, ਤੇ ਆਸੇ-ਪਾਸੇ ਬਹੁਤ ਬਾਰਿਸ਼ ਹੋ ਰਹੀ ਹੈ। ਲਗਭਗ ਸਾਡੇ ਮੁਕਤਸਰ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ ਹੈ ਨਾ, ਬਾਰਿਸ਼ ਨਹੀਂ ਆਈ ਹੈਗੀ, ਬਟ ਮੌਸਮ ਫਿਰ ਵੀ ਰਿਲੈਕਸ ਵਾਲਾ ਹੈਗਾ ਗਾ, ਰਿਲੈਕਸਿੰਗ ਫੀਲ ਹੋ ਰਹੀ ਆ, ਕੋਈ ਜ਼ਿਆਦਾ ਇੰਨਾ ਨਹੀਂ ਹੈਗਾ। ਪਹਿਲਾਂ ਤਾਂ ਗਰਮੀ ਦੇ ਵਿੱਚ ਪੱਖੇ ਦੇ ਥੱਲੇ ਬੈਠਦੇ ਸੀ ਤਾਂ ਸੇਕਾ ਆਉਂਦਾ ਸੀ ਹੈ ਨਾ, ਤੇ ਹੁਣ ਨੋਰਮਲ ਪੱਖਾ ਵੀ ਚੱਲ ਰਿਹਾ ਆ ਤੇ ਕੋਈ ਇੰਨਾ ਗਰਮੀ ਫੀਲ ਨਹੀਂ ਹੁੰਦੀ ਪਈਗੀ। ਤਾਂ ਚਲੋ ਅੱਜ ਦਾ ਫਿਰ ਅੱਗੇ ਦੇਖਦੇ ਆ, ਬੱਚਿਆਂ ਨੂੰ ਫ੍ਰੀ ਕਰਨ ਤੋਂ ਬਾਅਦ ਆਪਾਂ ਬਣਾਵਾਂਗੇ ਕੁਛ ਹਲਕਾ ਫੁਲਕਾ। ਭੁੱਖ ਲੱਗੀ ਆ, ਆਂਟੀ ਦੀ ਵੇਟ ਹੈ। ਅੱਜ ਸਾਡੀ ਆਂਟੀ ਨੇ ਲੰਗਰ ਲੈ ਕੇ ਆਉਣਾ, ਕਹਿੰਦੇ ਨਾਲ ਦੇ ਧਰਮਸ਼ਾਲਾ ਦੇ ਵਿੱਚ ਕਹਿੰਦੇ ਸੀ ਅੱਜ ਫੰਕਸ਼ਨ ਆ, ਮੈਂ ਬੇਟਾ ਜੀ ਤੁਹਾਡੇ ਵਾਸਤੇ ਲੰਗਰ ਲੈ ਕੇ ਆਉਂਗੀ ਜਾਂ ਵਿੱਚ ਦੀ ਦੇ ਕੇ ਆਉਂਗੀ। ਤਾਂ ਸੁਬਾਹ ਨਾਸ਼ਤਾ ਬਸ ਟੋਸਟ ਬਣਾਇਆ ਸੀਗਾ ਤੇ ਬਸ ਕੈਰਵੀ ਉਹੀ ਖਾ ਕੇ ਗਈ ਹੈ। ਤੇ ਇੱਕ ਇਹਨਾਂ ਨੇ ਨਵੀਂ ਡਿਸ਼ ਬਣਾਉਣੀ ਸਟਾਰਟ ਕੀਤੀ ਹੈ, ਚਨਾ ਪਟਾਕਾ। ਇਹਨਾਂ ਨੇ ਉਹ ਬਣਾਇਆ ਸੀ, ਬਟ ਮੈਨੂੰ ਘੱਟ ਪਸੰਦ ਆ ਉਹ ਚੀਜ਼, ਇਹਨਾਂ ਨੇ ਹੀ ਖਾਧੀ ਬਣਾ ਕੇ। ਤੇ ਤੁਹਾਨੂੰ ਰੈਸਪੀ ਕਿਸੇ ਦਿਨ ਜ਼ਰੂਰ ਸ਼ੇਅਰ ਕਰਾਂਗੇ ਉਹ ਚੀਜ਼ ਦੀ, ਬਹੁਤ ਹੀ ਟੇਸਟੀ ਹੈ, ਬਟ ਮੈਨੂੰ ਨਹੀਂ ਪਸੰਦ, ਆਪਣੀ ਆਪਣੀ ਚੋਇਸ ਹੈ, ਬਟ ਟੇਸਟ ਅਕੋਰਡਿੰਗ ਦੇਖਾ ਤਾਂ ਅੱਛੀ ਆ। ਜੀ ਆਪਾਂ ਸਫਾਈ ਕਰਕੇ ਹੋ ਗਏ ਸੀ ਵਿਹਲੇ। ਆਂਟੀ ਦੀ ਨਾਲ ਮੈਂ ਹੈਲਪ ਪੂਰੀ ਕਰਾਉਂਦੇ ਹੁੰਦੇ ਆ। ਤੇ ਇੱਕ ਬਲੈਂਕਟ ਵਾਸ਼ ਕਰਨ ਵਾਲਾ ਸੀਗਾ ਤੇ ਉਹ ਕੱਲ੍ਹ ਟੱਬ 'ਚ ਭਿਉਂਤਾ ਸੀ ਤੇ ਅੱਜ ਉਹਨੂੰ ਵਾਸ਼ ਕੀਤਾ ਗਾ ਤੇ ਸਾਰਾ ਘਰ ਹੋ ਗਿਆ ਨੀਟ ਐਂਡ ਕਲੀਨ। ਕੈਰਵੀ ਉਧਰੋਂ ਆਉਣ ਵਾਲੀ ਆ, ਪਾਪਾ ਉਹਦੇ ਲੈਣ ਗਏ ਆ। ਤੇ ਇੱਕ ਮੈਂ ਕੈਰਵੀ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਬੇਟਾ ਤੈਨੂੰ ਹਰ ਮਹੀਨੇ ਮੰਮਾ ਪੰਜ ਸੌ ਰੁਪਈਆ ਦੇਣਗੇ, ਤੇ ਅੱਜ ਉਹਨੂੰ ਦੇਣਾ, ਕਿਉਂਕਿ ਜਦੋਂ ਮੰਮਾ ਦੀਆਂ ਫੀਸ ਆਉਂਦੀਆਂ ਮੈਂ ਦਸਵੰਧ ਕੱਢਦੇ, ਤੇ ਫਿਰ ਮੈਂ ਹੁਣ ਇੱਕ ਨਵਾਂ ਇਹ ਸੋਚਿਆ ਕਿ ਆਪਦੀ ਬੇਟੀ ਨੂੰ ਮੈਂ ਪੰਜ ਸੌ ਰੁਪਈਆ ਹਰ ਮਹੀਨੇ ਦੇਣਾ ਹੀ ਦੇਣਾ। ਉਹ ਕੁਛ ਵੀ ਯੂਜ਼ ਕਰੇ, ਉਹਨੂੰ ਮੈਂ ਕਿਹਾ ਹੋਇਆ ਕਿ ਬੇਟਾ ਤੁਸੀਂ ਭਾਵੇਂ ਕੁਛ ਵੀ ਯੂਜ਼ ਕਰੋ, ਖਾਓ ਪੀਓ, ਇਹਦਾ ਕੁਛ ਵੀ ਕਰੋ, ਪੰਜ ਸੌ ਦਾ ਤੁਸੀਂ ਤੁਹਾਨੂੰ ਹਰ ਮੰਥ ਮਿਲੂਗਾ ਇਹ, ਭਾਵੇਂ ਤੁਸੀਂ ਆਪਦਾ ਪਾਕਟ ਮਨੀ ਜੋੜ ਲਓ ਤੇ ਭਾਵੇਂ ਤੁਸੀਂ ਇਹਨੂੰ ਖਾ ਪੀ ਲਿਓ ਆਪਦਾ, ਤਾਂ ਤੇਰੇ ਤੋਂ ਹਿਸਾਬ ਨਹੀਂ ਮੰਗਿਆ ਜਾਊਗਾ ਕਿ ਤੁਸੀਂ ਆਪਦੇ ਪੰਜ ਸੌ ਦਾ ਕੀਤਾ ਕੀ ਆ। ਤਾਂ ਚਲੋ ਉਹਦੀ ਵੇਟ ਕਰਦੇ ਆ ਆਪਾਂ, ਠੀਕ ਹੈ, ਤੇ ਅੱਗੇ ਬਲੌਗ ਨਾਲ ਜੁੜੇ ਰਹੋ। ਪੰਜ ਸੌ ਰੁਪਏ ਉਦੋਂ ਮੈਂ ਕੱਢ ਕੇ ਰੱਖ ਲਿਆ, ਤਾਂ ਮੈਨੂੰ ਪਤਾ ਉਹ ਖੁਸ਼ ਬਹੁਤ ਹੋਊਗੀ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਇਹ ਮੈਂ ਚੀਜ਼ ਕਰਨੀ ਸੀਗੀ ਤੇ ਉਹ ਵੇਟ ਕਰ ਰਹੀ ਸੀ ਕਿ ਮੰਮਾ ਕਿੱਦਣ ਤੋਂ ਸਟਾਰਟ ਕਰੋਗੇ, ਤੇ ਮੈਂ ਵੇਟ ਕਰ ਰਹੀ ਹਾਂ ਬਸ ਉਹਦੀ। ਦੋ ਵਜੇ ਉਹਨੂੰ ਛੁੱਟੀ ਹੁੰਦੀ ਹੈ ਸਕੂਲ ਚੋਂ, ਤੇ ਜਦੋਂ ਵੀ ਆਊਗੀ ਤਾਂ ਆਪਾਂ ਉਹਨੂੰ, ਮੈਂ ਕੱਢ ਕੇ ਰੱਖ ਲਿਆ ਤੇ ਆਪਾਂ ਉਹਨੂੰ ਦੇਣੇ ਹੀ ਹੈਗੇ ਹੈਗੇ, ਤੇ ਵੇਟ ਕਰਦੇ ਹਾਂ। ਸਫਾਈ ਆਲਮੋਸਟ ਹੋ ਚੁੱਕੀ ਹੈ ਸਾਰੀ, ਠੀਕ ਹੈ। ਇਹ ਵੀ ਸੁੱਤਾ ਪਿਆ ਇੱਥੇ ਬੈੱਡ ਦੇ ਨੀਚੇ ਵੜ ਕੇ। ਡੈਕਸਟਰ ਲੱਡੂ, ਹੈਲੋ ਬੇਟਾ। ਇਹ ਵੀ ਵੇਟ ਕਰੀ ਜਾਂਦਾ ਕੈਰਵੀ ਦੀ, ਹੈ ਨਾ? ਕੈਰਵੀ ਦੀ ਵੇਟ ਕਰਦੇ ਪਏ ਆ, ਕਿਹੜੇ ਵੇਲੇ ਆਊਗੀ ਉਹ। ਤਾਂ ਚਲੋ ਦੇਖਦੇ ਆ ਜਦੋਂ ਆਊਗੀ ਉਹਦਾ ਕੀ ਰਿਐਕਸ਼ਨ ਹੁੰਦਾ ਹੈਗਾ। ਕੈਰਵੀ, ਕੈਰਵੀ ਆ ਗਈ, ਉਹ ਰਹੀ, ਉਹ ਆ ਗਈ ਕੈਰਵੀ, ਆ ਗਈ, ਆ ਜਾਓ, ਉਹ ਆ ਗਈ ਕੈਰਵੀ। ਹੈਲੋ ਬੇਟਾ, कैसे हो?
हेलो। बहुत अच्छा।
ओके, आपके लिए कुछ है, आप बताओ।
क्या है? मुझे नहीं पता।
ये लो आपके five hundred rupees.
Thank you.
<laughs> ठीक है, आप इससे कुछ भी कर सकते हो, ठीक है?
Okay.
Okay, खुश हो?
okay.
हाँ, ये हर मंथ मिलेगा, ठीक है?
ओके।
पापा देखते हैं कब देंगे आपको।
मैं शाम को ही।
<laughs> चलो आप इसका कुछ भी करना, ओके?
ओके। ओके।
ਚਲੋ ਹਾਂਜੀ, ਆਪਾਂ ਨਹਾ ਕੇ ਹੋ ਗਏ ਸੀ ਰੈਡੀ ਤੇ ਅੱਜ ਮੁਕਤਸਰ ਦੇ ਵਿੱਚ ਆ ਗਈ ਬਾਰਿਸ਼, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ, ਤਾਂ ਤੁਹਾਨੂੰ ਦਿਖਾਉਂਦੇ ਆਪਾਂ। ਚਲੋ ਬਾਰਿਸ਼ ਕਿੰਨੀ ਕੁ ਹੋ ਰਹੀ ਹੈ? ਮੈਂ ਵਲੌਗ ਬਣਾ ਰਹੀ ਸੀ ਅੱਜ। ਓ ਓ ਕਿੰਨੀ ਬਾਰਿਸ਼ ਹੋ ਰਹੀ ਹੈ। ਨਹਾ ਤਾਂ ਨਹੀਂ ਰਹੇ ਤੁਸੀਂ ਦੋਨੋਂ? Okay okay. ਅੱਜ ਕਾਫੀ ਦਿਨਾਂ ਬਾਅਦ ਬਾਰਿਸ਼ ਹੋ ਰਹੀ ਹੈ, ਤਾਂ ਵਧੀਆ, ਚਲੋ ਮੌਸਮ ਠੰਡਾ ਹੋ ਜਾਣਾ ਹੈਨਾ। ਤੇ ਤਿਆਰ ਵੀ ਗਿਰਦਾ। ਆਜਾ ਪੁੱਤ, ਆਪਾਂ ਰੋਟੀ ਬਣਾ ਲਈਏ ਹੁਣ, ਠੀਕ ਹੈ? ਚਲੋ ਗਾਇਸ, ਰੋਟੀ ਬਣਾਉਂਦੇ ਆ। ਲੰਚ ਟਾਈਮ ਹਜੇ ਕੀਤਾ ਨਹੀਂ। ਹਾਂ, ਲੱਗ ਗਏ ਸੀ ਮੈਂ ਪਹਿਲਾਂ, ਤਾਂ ਟਿਊਸ਼ਨ ਟਾਈਮ ਹੋਈ ਜਾਂਦਾ। ਪਤਾ ਨਹੀਂ ਬੱਚੇ ਆਣਗੇ ਜਾਂ ਨਹੀਂ ਆਣਗੇ, ਪਰ ਸਾਡੇ ਕੰਨੀ ਕੋਈ ਛੁੱਟੀ ਨਹੀਂ ਹੁੰਦੀ। ਮੇਰੀ ਟਿਊਸ਼ਨ ਛੇ ਦੇ ਛੇ ਦਿਨ ਚੱਲਦੀ ਹੈ, ਇਕੱਲੇ ਸੰਡੇ ਤੋਂ ਬਗੈਰ, ਠੀਕ ਹੈ? ਤਾਂ ਚਲੋ ਹੁਣ ਲੰਚ ਬਣਾਉਂਦੇ ਆ, ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ। ਗੱਲ ਹੈ, ਤੁਸੀਂ ਰੋਲਾ ਪਾਇਆ ਹੈ? क्या क्या है, बोल। नहीं, आपको नहीं, मैंने खोलना नहीं है। आप बारिश में भीगोगे, है ना? बगैर भी, है ना, बारिश में भीगेगा काका।
ਹੁਣ ਇਹ ਕੀ ਹੈ? ਅੱਧੀ ਬੋਲ। ਐਪਲੀਕੇਸ਼ਨ ਬੇਸਡ ਹੀ ਹੈ।
ਹਾਂਜੀ, ਰਾਤ ਦਾ ਟਾਈਮ ਹੋ ਗਿਆ। ਕਲਾਸਾਂ ਅੱਜ ਮੇਰੀਆਂ ਆਨਲਾਈਨ ਬੰਦ। ਘੰਟਾ ਕੀ ਪੜ੍ਹਾਇਆ ਮੈਂ ਉਹਨਾਂ ਨੂੰ ਕਿ ਮੇਰੇ ਯਾਦ ਆ ਗਿਆ ਜੋ ਬੁੱਧਵਾਰ ਹੈਗਾ ਤੇ ਕੱਪੜੇ ਵਾਸ਼ ਕਰਨੇ ਆ। ਹੁਣ ਮੈਂ ਕੱਪੜੇ ਵਾਸ਼ ਕਰ ਰਹੇ ਆ। ਤੇ ਇਹ ਲਿਆਏ ਸੀਗੇ ਨਿਊਡਲ, ਨਿਊਡਲ ਆਪਾਂ ਖਾ ਲਏ ਆ, ਕੋਲਡ ਡਰਿੰਕ ਪੀ ਲਿਆ, ਕੱਪੜੇ ਵਾਸ਼ ਕਰ ਰਹੇ ਆ। ਜਵਾਕਾਂ ਨੂੰ ਬਹੁਤ ਵੱਡੀ ਮਜਬੂਰੀ ਦੱਸੀ, ਜਸਟ ਮਤਲਬ ਇਹੀ ਕਿਹਾ ਕਿ ਬੇਟਾ ਚਲੋ ਪਰਸਨਲ ਕੰਮ ਹੈ ਹਨਾ, ਅੱਜ ਕਲਾਸ ਨਹੀਂ ਲਗਾ ਸਕਦੇ, ਤੁਸੀਂ ਆਪਦਾ ਵਰਕ ਮੈਨੂੰ ਰਾਈਟ ਕਰਕੇ ਸੈਂਡ ਕਰ ਦਿਓ, ਜਸਟ ਡਾਇਰੀ ਵਰਕ। ਤੇ ਕੱਲ੍ਹ ਉਹੀ ਟਾਈਮ ਆਪਾਂ ਵੀ ਜ਼ਿਆਦਾ ਲਗਾ ਦਾਂਗੇ। ਤੇ ਇਹ ਉੱਪਰ ਡੈਡੀ ਵਾਲੇ ਰੂਮ 'ਚ ਗਏ ਨੇ ਤੇ ਬਸ ਮੈਂ ਕੱਪੜੇ ਵਾਸ਼ ਕਰ ਰਹੇ ਆ ਤੇ ਉਸ ਤੋਂ ਬਾਅਦ ਬਸ ਸੌਣਾ ਹੀ ਆ, ਰੈਸਟ ਕਰਨੀ ਆ, ਕਿਉਂਕਿ ਕੱਪੜੇ ਧੋਣ ਦਾ ਟਾਈਮ ਨਹੀਂ ਮਿਲਦਾ। ਦਿਨੇ ਟਿਊਸ਼ਨਾਂ ਹੁੰਦੀ ਆ, ਦੁਪਹਿਰੇ ਵੀ ਹੁੰਦੀਆਂ, ਫਿਰ ਰਾਤ ਨੂੰ ਦਸ ਸਾਢੇ ਦਸ ਵਜੇ ਤੱਕ ਚੱਲਦੀਆਂ। ਤੇ ਮਜਬੂਰੀ 'ਚ ਮੈਨੂੰ ਲਾਸਟ ਵਾਲਾ ਬੈਚ ਫਿਰ ਦੋਨੋਂ ਬੰਦ ਕਰਨੇ ਪਏ ਆਨਲਾਈਨ ਵਾਲੇ। ਤੇ ਤੁਹਾਨੂੰ ਵੀ ਸਾਰਿਆਂ ਨੂੰ ਗੁੱਡ ਨਾਈਟ, thank you ਮੇਰਾ ਬਲੌਗ ਦੇਖਣ ਲਈ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Berozgar vlogger. Thank you so much. ਅੱਜ ਦਾ ਦਿਨ ਬਹੁਤ ਵਧੀਆ ਰਿਹਾ, ਬਹੁਤ ਬਿਜ਼ੀ ਵੀ ਰਿਹਾ, ਠੀਕ ਹੈ? ਤਾਂ thank you, ਮੇਰੇ ਚੈਨਲ ਨਾਲ।